ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਗੁਰਮੁਖ ਵੀਰ ਦੀ ਸੱਚੀ ਕਹਾਣੀ ਬਿਆਨ ਕਰਨ ਵਾਲੇ ਹਾਂ ਜੀ। ਇੱਕ ਗੁਰਮੁਖ ਵਿਅਕਤੀ ਸੀ, ਉਸ ਨੇ ਬਚਪਨ ਵਿੱਚ ਹੀ ਅੰਮ੍ਰਿਤ ਛਕ ਲਿਆ ਸੀ। ਉਸ ਨੇ ਆਪਣੇ ਨਾਲ ਵਾਪਰੀ ਘਟਨਾ ਦੱਸੀ ਕਿ ਮੈਂ ਬਾਣੀ ਪੜ੍ਹਦਾ ਸੀ ਤੇ ਛੋਟੇ ਹੁੰਦਿਆਂ ਤੋਂ ਹੀ ਮੈਂ ਨਿੱਤ ਦਾ ਨਿਤਨੇਮੀ ਵੀ ਸੀ। ਉਹ ਦੱਸਦਾ ਹੈ ਕਿ ਮੈਂ ਕਈ ਵਾਰ ਸਹਿਜ ਪਾਠ ਵੀ ਕੀਤੇ। ਮੈਂ ਆਪਣੀ ਜ਼ਿੰਦਗੀ ਵਿੱਚ ਪਰਮਾਤਮਾ ਕੋਲੋਂ ਜੋ ਵੀ ਮੰਗਿਆ ਹੈ, ਉਹ ਮੈਨੂੰ ਪ੍ਰਾਪਤ ਹੋ ਜਾਂਦਾ ਸੀ। ਬਾਬਾ ਜੀ ਮੈਨੂੰ ਉਹੀ ਸਭ ਕੁਝ ਦੇ ਦਿੰਦੇ ਸੀ। ਇਹ ਸਾਰਾ ਕੁਝ ਉਹ ਆਪ ਦੱਸਦਾ ਹੈ ਕਿ ਮੈਂ ਬਾਣੀ ਤੋਂ ਹੀ ਪ੍ਰਾਪਤ ਕੀਤਾ ਹੈ। ਉਹ ਕਹਿੰਦਾ ਹੈ ਕਿ ਮੈਨੂੰ ਪੈਸਾ ਚਾਹੀਦਾ ਸੀ, ਮੈਂ ਬਾਬਾ ਜੀ ਅੱਗੇ ਬੇਨਤੀ ਕਰਨੀ, ਉਹ ਮੈਨੂੰ ਕਿਸੇ ਨਾ ਕਿਸੇ ਕੰਮ ਦੇ ਰੂਪ ਵਿੱਚ ਪੈਸਾ ਮਿਲ ਜਾਂਦਾ ਸੀ। ਜੇਕਰ ਮੈਨੂੰ ਕਿਸੇ ਵੀ ਖੇਤਰ ਵਿੱਚ ਸਫਲਤਾ ਚਾਹੀਦੀ ਹੁੰਦੀ ਸੀ ਤਾਂ ਵੀ ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ ਸੀ ਤੇ ਉਹ ਵੀ ਬੇਨਤੀ ਮੇਰੀ ਪ੍ਰਵਾਨ ਹੋ ਜਾਂਦੀ ਸੀ। ਮੈਨੂੰ ਲੱਗਦਾ ਸੀ ਕਿ ਇਹ ਸਭ ਮੇਰੇ ਉੱਪਰ ਬਾਣੀ ਦਾ ਹੀ ਅਸਰ ਹੈ, ਕਿਉਂਕਿ ਸੱਚੇ ਪਾਤਸ਼ਾਹ ਆਪਣੇ ਸੇਵਕ ਦੀ ਹਮੇਸ਼ਾ ਮੰਨ ਲੈਂਦੇ ਹਨ। ਫਿਰ ਕਹਿੰਦਾ ਹੈ ਕਿ ਇੱਕ ਦਿਨ ਮੈਂ ਕਿਸੇ ਕੋਲੋਂ ਸੁਣਿਆ ਸੀ ਕਿ ਅੱਜ ਕੱਲ੍ਹ ਬਹੁਤ ਸੰਗਤ ਚੁਪਹਿਰਾ ਸਾਹਿਬ ਕੱਟਦੀ ਹੈ। ਇਹ ਚੁਪਹਿਰਾ ਸਾਹਿਬ ਹਰ ਐਤਵਾਰ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਸੰਗਤਾਂ ਦੁਆਰਾ ਕੱਟਿਆ ਜਾਂਦਾ ਹੈ। ਉਹ ਦੱਸਦਾ ਹੈ ਕਿ ਮੇਰੇ ਮਨ ਵਿੱਚ ਚੁਪਹਿਰੇ ਲਈ ਗਲਤ ਵਿਚਾਰ ਆ ਗਏ ਕਿ ਇਹ ਲੋਕਾਂ ਨੇ ਕੀ ਨਵੀਂ ਕਹਾਣੀ ਘੜ ਲਈ ਹੈ, ਪਹਿਲਾਂ ਤਾਂ ਕਦੇ ਨਹੀਂ ਸੀ ਸੁਣਿਆ ਚੁਪਹਿਰੇ ਬਾਰੇ। ਕਹਿੰਦਾ ਹੈ ਕਿ ਮੈਂ ਮਨ ਇਹ ਸੋਚਣ ਲੱਗ ਪਿਆ ਮੇਰਾ ਕਿ ਇਹਨਾਂ ਲੋਕਾਂ ਨੇ ਕੀ ਨਵਾਂ ਪਖੰਡ ਆਰੰਭ ਕਰ ਦਿੱਤਾ ਹੈ। ਇਹ ਚੁਪਹਿਰੇ ਬਾਰੇ ਮੈਂ ਕਿਸੇ ਗ੍ਰੰਥ ਵਿੱਚ ਨਾ ਲਿਖਿਆ ਸੁਣਿਆ ਹੈ, ਨਾ ਪੜ੍ਹਿਆ ਹੈ। ਉਹ ਸੋਚਦਾ ਸੀ ਕਿ ਇਹ ਸਭ ਗੋਲਕਾਂ ਭਰਨ ਲਈ ਆਰੰਭ ਹੋ ਗਿਆ ਹੈ। ਫਿਰ ਕਹਿੰਦਾ ਕਿ ਮੇਰੇ ਮਨ ਵਿੱਚ ਵਿਚਾਰਧਾਰਾ ਜਿਹੀ ਬੈਠ ਗਈ। ਜਿਵੇਂ ਮੇਰੇ ਮਨ 'ਚ ਸ਼ੰਕਾ ਗੁਰੂ ਪ੍ਰਤੀ ਵੱਧ ਗਈ, ਉੱਦਾਂ ਹੀ ਮੇਰੀਆਂ ਕਈ ਚੀਜ਼ਾਂ ਗੁਆਚਣੀਆਂ ਸ਼ੁਰੂ ਹੋ ਗਈਆਂ। ਕਿਉਂਕਿ ਜਦੋਂ ਅਸੀਂ ਪਰਮਾਤਮਾ ਨੂੰ ਬਹੁਤ ਪਿਆਰ ਕਰਦੇ ਹੋਈਏ ਤੇ ਫਿਰ ਵੀ ਉਸ ਪ੍ਰਤੀ ਦਿਲ 'ਚ ਜੇ ਕੋਈ ਸ਼ੰਕਾ ਆ ਜਾਵੇ ਤਾਂ ਫਿਰ ਸਾਡੇ ਤੇ ਪਰਮਾਤਮਾ ਦੇ ਵਿਚਕਾਰ ਦਰਾੜ ਪੈ ਜਾਂਦੀ ਹੈ। ਫਿਰ ਉਹ ਸੋਚਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਇੰਨਾ ਕਈ ਕੁਝ ਕਰਕੇ ਵੇਖਿਆ ਹੈ, ਮੈਂ ਜੋ ਮੰਗਦਾ ਸੀ ਮੈਨੂੰ ਮਿਲ ਜਾਂਦਾ ਸੀ। ਮੈਂ ਵੀ ਚੁਪਹਿਰੇ ਵਿੱਚ ਜਾ ਕੇ ਵੇਖਦਾ ਹਾਂ, ਭਲਾ ਮੇਰੇ ਨਾਲ ਵੀ ਕੋਈ ਚਮਤਕਾਰ ਹੁੰਦਾ ਹੈ।
ਕਹਿੰਦਾ ਕਿ ਮੈਂ ਸਭ ਤੋਂ ਪਹਿਲਾਂ ਸ਼ਹੀਦਾਂ ਸਾਹਿਬ ਜਾ ਕੇ ਸੀਸ ਝੁਕਾਇਆ ਤੇ ਫਿਰ ਮਾਫੀ ਮੰਗੀ, ਪਰ ਫਿਰ ਮੈਂ ਕਿਹਾ, ਪਰਮਾਤਮਾ ਜੀ, ਚੁਪਹਿਰੇ ਸੰਬੰਧੀ ਮੇਰੇ ਮਨ ਵਿੱਚ ਜੋ ਵੀ ਸ਼ੰਕਾ ਹੈ ਉਹ ਤੁਸੀਂ ਦੂਰ ਕਰ ਦਿਓ। ਮੈਂ ਅੱਜ ਚੁਪਹਿਰਾ ਸਾਹਿਬ ਕੱਟਾਂਗਾ, ਤੁਸੀਂ ਮੈਨੂੰ ਵੀ ਕੋਈ ਚਮਤਕਾਰ ਕਰਕੇ ਤਾਂ ਵਿਖਾਓ। ਕਹਿੰਦਾ ਹੈ ਕਿ ਮੈਂ ਚੁਪਹਿਰਾ ਸਾਹਿਬ ਕੱਟਣ ਲੱਗ ਪਿਆ। ਕਹਿੰਦਾ ਜਦੋਂ ਮੈਂ ਸੰਗਤਾਂ ਨੂੰ ਉਹ ਚੁਪਹਿਰਾ ਸਾਹਿਬ ਕੱਟਦਿਆਂ ਵੇਖਿਆ ਕਿ ਕਿੱਦਾਂ ਸੰਗਤਾਂ ਕੱਟਦੀਆਂ ਹਨ, ਫਿਰ ਮੇਰੇ ਵੀ ਮਨ ਵਿੱਚ ਖਿਆਲ ਆਇਆ ਕਿ ਮੈਂ ਮਾੜਾ ਕਿਉਂ ਸੋਚ ਰਿਹਾ, ਇਹ ਸਭ ਪੜ੍ਹਦੇ ਤਾਂ ਗੁਰਬਾਣੀ ਹਨ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਕਿ ਜਿਹੜੀ ਬਾਣੀ ਅਸੀਂ ਸੰਗਤ ਵਿੱਚ ਬੈਠ ਕੇ ਪੜ੍ਹਦੇ ਹਾਂ ਉਸ ਦਾ ਫਲ ਸਾਨੂੰ ਜ਼ਿਆਦਾ ਪ੍ਰਾਪਤ ਹੁੰਦਾ ਹੈ, ਕਿਉਂਕਿ ਇਕੱਲੇ ਬੈਠ ਕੇ ਨਾਮ ਜਪਣ ਨਾਲੋਂ ਸੰਗਤ 'ਚ ਨਾਮ ਜਪਣ ਦਾ ਫਲ ਜ਼ਿਆਦਾ ਵਾਹਿਗੁਰੂ ਦਿੰਦਾ ਹੈ। ਉਸਨੇ ਦੱਸਿਆ ਕਿ ਮੈਂ 2 ਚੁਪਹਿਰੇ ਕੱਟੇ, ਪਰ ਮੇਰੇ ਮਨ ਦੀ ਸ਼ੰਕਾ ਚੁਪਹਿਰੇ ਪ੍ਰਤੀ ਖਤਮ ਨਾ ਹੋ ਸਕੀ। ਤੇ ਫਿਰ ਉਹ ਦੱਸਦਾ ਹੈ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ, ਜੇਕਰ ਤੁਸੀਂ ਹੈਗੇ ਹੋ ਤਾਂ ਮੇਰੇ ਮਨ ਦੀ ਸ਼ੰਕਾ ਦੂਰ ਕਰ ਦਿਓ, ਮੈਨੂੰ ਕੋਈ ਚਮਤਕਾਰ ਵਿਖਾਓ, ਨਹੀਂ ਤੇ ਮੈਂ ਅਗਲਾ ਚੁਪਹਿਰਾ ਨਹੀਂ ਕੱਟਾਂਗਾ, ਫਿਰ ਮੈਂ ਤਾਂ ਸਭ ਕੁਝ ਪਖੰਡ ਹੀ ਸਮਝਾਂਗਾ। ਫਿਰ ਉਹ ਆਖਦਾ ਹੈ ਕਿ ਮੇਰਾ ਦਿਲ ਪਤਾ ਨਹੀਂ ਕਿਵੇਂ ਦਾ ਹੋ ਗਿਆ ਸੀ ਕਿ ਇੰਨੀ ਸ਼ੰਕਾ ਮੇਰੇ ਮਨ ਵਿੱਚ ਬੈਠ ਗਈ ਸੀ ਕਿ ਕਹਿੰਦਾ ਅਜੇ ਮੈਂ ਅਰਦਾਸ ਬੇਨਤੀ ਕਰਕੇ ਚੁਪਹਿਰੇ ਵਿੱਚ ਬੈਠਾ ਹੀ ਸੀ ਤੇ ਜਪਜੀ ਸਾਹਿਬ ਦਾ ਚੌਥਾ ਪਾਠ ਚੱਲ ਰਿਹਾ ਸੀ ਕਿ ਇੱਕ ਇਸ ਤਰ੍ਹਾਂ ਦੀ ਜੋਤ ਗੁਰਦੁਆਰਾ ਸਾਹਿਬ ਦੇ ਅੰਦਰੋਂ ਮੇਰੇ ਉੱਪਰ ਪਈ ਕਿ ਮੈਂ ਬੇਹੋਸ਼ ਹੋ ਗਿਆ। ਉਹ ਜੋਤ ਸਿਰਫ ਮੈਨੂੰ ਹੀ ਦਿਖਾਈ ਦਿੱਤੀ। ਮੇਰੇ ਰੱਬ ਵਿੱਚ ਮੇਰੇ ਹੱਥ ਵਿੱਚ ਪੋਥੀ ਸੀ, ਮੈਂ ਪਾਠ ਕਰ ਰਿਹਾ ਸੀ। ਜਦ ਮੈਂ ਡਿੱਗ ਗਿਆ ਤਾਂ ਮੈਨੂੰ ਸੰਗਤਾਂ ਨੇ ਚੁੱਕਿਆ। ਇਹ ਸ਼ਾਇਦ ਗਰਮੀ ਦੀ ਵਜ੍ਹਾ ਹੋਣ ਕਰਕੇ ਡਿੱਗ ਪਿਆ, ਪਰ ਮੈਨੂੰ ਤਾਂ ਪਤਾ ਸੀ। ਕਹਿੰਦਾ ਕਿ ਮੈਨੂੰ ਕਾਫੀ ਸਮੇਂ ਬਾਅਦ ਹੋਸ਼ ਆਈ। ਉਸ ਨੂੰ ਸਾਰੇ ਪੁੱਛਣ ਲੱਗੇ ਕਿ ਤੁਹਾਨੂੰ ਕੀ ਹੋਇਆ? ਕਹਿੰਦਾ ਕਿ ਮੈਂ ਬਹਾਨਾ ਮਾਰਿਆ ਕਿ ਮੈਂ ਗਰਮੀ ਕਰਕੇ ਸ਼ਾਇਦ ਬੇਹੋਸ਼ ਹੋ ਗਿਆ ਸੀ। ਮੈਂ ਹੁਣ ਕਿਸੇ ਨੂੰ ਕੀ ਦੱਸਦਾ ਕਿ ਮੇਰੇ ਕੰਨਾਂ 'ਚ ਆਵਾਜ਼ਾਂ ਆਈਆਂ ਕਿ ਗੁਰੂ 'ਤੇ ਸ਼ੰਕਾ ਕਰਨ ਵਾਲਿਆਂ ਦੀ ਗੁਰੂ ਦੇ ਦਰ 'ਤੇ ਕੋਈ ਥਾਂ ਨਹੀਂ ਹੈ। ਉਹ ਦੱਸਦਾ ਹੈ, ਮੈਂ ਉੱਥੇ ਜਦ ਫਿਰ ਤੋਂ ਗੁਰਬਾਣੀ ਪੜ੍ਹਨ ਲੱਗਾ ਤਾਂ ਮੇਰੇ ਵੇਖਦਿਆਂ ਵੇਖਦਿਆਂ ਹੀ ਉੱਥੇ ਇੱਕ ਔਰਤ ਨੂੰ ਵੀਲ ਚੇਅਰ 'ਤੇ ਲੈ ਕੇ ਆਏ ਸਨ। ਮੇਰੇ ਪਤਾ ਕਰਨ 'ਤੇ ਪਤਾ ਲੱਗਿਆ ਕਿ ਇਹ ਔਰਤ 3 ਸਾਲ ਤੋਂ ਮੰਜੇ 'ਤੇ ਹੈ ਤੇ ਚੱਲ ਫਿਰ ਵੀ ਨਹੀਂ ਸਕਦੀ, ਪਰ ਇਸ ਦਾ ਹੁਣ ਚੌਥਾ ਚੁਪਹਿਰਾ ਹੈ। ਇਹ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਹੁਣ ਚੁਪਹਿਰਾ ਸਾਹਿਬ ਕੱਟਣ ਆਉਂਦੀ ਹੈ। ਉਹ ਜਿਹੜੀ ਔਰਤ ਸੀ ਵੀਲ ਚੇਅਰ 'ਤੇ ਬੈਠ ਕੇ ਚੁਪਹਿਰਾ ਸਾਹਿਬ ਕੱਟਦੀ ਸੀ।
ਜਦ ਚੁਪਹਿਰਾ ਸਾਹਿਬ ਦੀ ਸਮਾਪਤੀ ਹੋਈ, ਅਰਦਾਸ ਹੋਣ ਲੱਗੀ ਤੇ ਉਹ ਔਰਤ ਵੇਖਦਿਆਂ ਵੇਖਦਿਆਂ ਹੀ ਉੱਠਣ ਦੀ ਕੋਸ਼ਿਸ਼ ਕਰ ਰਹੀ ਸੀ। ਇੱਕ ਦੋ ਵਾਰ ਡਿੱਗੀ, ਪਰ ਕੋਸ਼ਿਸ਼ ਕਰਦੀ ਰਹੀ। ਅਚਾਨਕ ਉੱਠ ਕੇ ਖੜੀ ਹੋ ਗਈ ਅਰਦਾਸ ਦੇ ਵਿੱਚ। ਮੇਰੇ ਵੇਖਦਿਆਂ ਵੇਖਦਿਆਂ ਮੇਰੀਆਂ ਅੱਖਾਂ ਸਾਹਮਣੇ ਦੋ ਚਮਤਕਾਰ ਹੋ ਚੁੱਕੇ ਸਨ। ਮੇਰੇ ਮਨ ਦੀ ਸ਼ੰਕਾ ਖਤਮ ਹੋ ਗਈ, ਜਿਵੇਂ ਪਰਮਾਤਮਾ ਨੇ ਆਪ ਹੀ ਖਤਮ ਕੀਤੀ ਹੋਵੇ। ਫਿਰ ਉਸ ਸਿੰਘ ਨੇ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਅਰਦਾਸ ਕੀਤੀ ਕਿ ਬਾਬਾ ਜੀ, ਮੈਂ ਕਦੇ ਵੀ ਚੁਪਹਿਰੇ 'ਤੇ ਸ਼ੰਕਾ ਨਹੀਂ ਕਰਾਂਗਾ, ਕਦੇ ਵੀ ਤੁਹਾਡੀ ਕਿਰਪਾ 'ਤੇ ਇਤਰਾਜ਼ ਨਹੀਂ ਕਰਾਂਗਾ ਤੇ ਖੁਦ ਵੀ ਚੁਪਹਿਰਾ ਤੁਹਾਡੇ ਦਰ 'ਤੇ ਕੱਟਣ ਲਈ ਆਵਾਂਗਾ। ਫਿਰ ਕਹਿੰਦਾ ਹੈ ਕਿ ਮੈਂ ਇੱਦਾਂ ਹੀ ਚੁਪਹਿਰਾ ਸਾਹਿਬ ਕੱਟਦਾ ਰਿਹਾ। 2 ਸਾਲ ਲਗਾਤਾਰ ਉਸਨੇ ਚੁਪਹਿਰੇ ਕੱਟੇ। ਉਹ ਦੱਸਦਾ ਹੈ ਕਿ 2 ਸਾਲਾਂ ਬਾਅਦ ਮੈਨੂੰ ਸੰਗਤ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰਸ਼ਨ ਹੋਏ ਕਿ ਉਹ ਬਹੁਤ ਹੀ ਗਰਮੀ ਵਿੱਚ ਆਪਣੀ ਸੰਗਤ ਨੂੰ ਪੱਖਾ ਝੱਲ ਰਹੇ ਨੇ, ਕਿਉਂਕਿ ਉਹਨਾਂ ਨੂੰ ਸੰਗਤ ਬਹੁਤ ਹੀ ਪਿਆਰੀ ਲੱਗਦੀ ਹੈ। ਸੰਗਤ ਦੇ ਰੂਪ ਵਿੱਚ ਉਹ ਮੈਨੂੰ ਨਜ਼ਰ ਆਏ ਕਿ ਉਹ ਆਪ ਸੰਗਤ ਦੀ ਸੇਵਾ ਕਰ ਰਹੇ ਹਨ। ਇਸ ਤਰ੍ਹਾਂ ਬਾਬਾ ਜੀ ਨੇ ਉਸ ਸਿੰਘ ਦੀ ਸ਼ੰਕਾ ਕੱਢ ਦਿੱਤੀ, ਕਿਉਂਕਿ ਸ਼ਹੀਦ ਸਿੰਘ ਬਹੁਤ ਹੀ ਪਾਵਰ ਵਾਲੇ ਹੁੰਦੇ ਹਨ। ਇੱਕ ਵਾਰ ਕੀ ਹੋਇਆ ਸੀ ਕਿ ਇੱਕ ਮੁਸਲਾ ਸੀ, ਉਸ ਨੇ ਗੁਰਦੁਆਰੇ ਦੇ ਅੰਦਰ ਗਲਤ ਹਰਕਤ ਕੀਤੀ ਸੀ। ਉਸ ਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਨੇ ਮਾਫ ਕਰ ਦਿੱਤਾ ਸੀ ਤੇ ਕਿਹਾ ਕਿ ਜਾਓ, ਇੱਥੋਂ ਭੱਜ ਜਾਓ। ਪਰ ਸ਼ਹੀਦ ਬਿਧੀ ਚੰਦ ਜੀ ਨੇ ਕਿਹਾ ਕਿ ਗੁਰੂ ਜੀ, ਇੱਦਾਂ ਇਹ ਕਿੱਦਾਂ ਚਲਿਆ ਜਾਵੇ? ਜਿੰਨੀ ਦੇਰ ਅਸੀਂ ਇਸ ਨੂੰ ਸੋਧਾ ਨਹੀਂ ਲਾਵਾਂਗੇ, ਫਿਰ ਭੇਜਾਂਗੇ ਇਸ ਨੂੰ। ਜੇਕਰ ਕੋਈ ਸ਼ਹੀਦ ਸਿੰਘਾਂ ਨਾਲ ਪਿਆਰ ਪਾ ਲਵੇ ਤਾਂ ਇਹ ਵੀ ਆਪਣੀ ਸੰਗਤ ਨਾਲ ਵੱਧ ਕੇ ਪਿਆਰ ਕਰਦੇ ਹਨ। ਹੁਣ ਅਸੀਂ ਵੇਖ ਹੀ ਲਓ, ਜਦੋਂ ਬਾਬਾ ਦੀਪ ਸਿੰਘ ਜੀ ਸ਼ਾਂਤ ਸ਼ਾਂਤ ਸਨ, ਹਰ ਇੱਕ ਨੂੰ ਪਿਆਰ ਕਰਦੇ ਸਨ, ਗੁਰਬਾਣੀ ਵੀ ਪੜ੍ਹਦੇ ਸੀ, ਗੁਰਬਾਣੀ ਵਿਚਾਰ ਵੀ ਕਰਦੇ ਸਨ। ਪਰ ਜਦੋਂ ਜੰਗਾਂ ਦੀ ਗੱਲ ਕਰੀਏ ਤਾਂ ਉਸ ਸਮੇਂ ਵੀ ਕਿਵੇਂ ਬਾਬਾ ਦੀਪ ਸਿੰਘ ਜੀ ਨੇ ਮੁਗਲਾਂ ਦੇ ਸਿਰ ਭੰਨੇ, ਸੀਸ ਕੱਟਿਆ ਵੀ ਗਿਆ ਸੀ, ਪਰ ਫਿਰ ਵੀ ਜੰਗ ਵਿੱਚ ਲੜਦੇ ਰਹੇ। ਇਸ ਲਈ ਸਾਧ ਸੰਗਤ ਜੀ, ਕਦੇ ਵੀ ਸ਼ਹੀਦ ਸਿੰਘਾਂ ਪ੍ਰਤੀ ਸ਼ੰਕਾ ਜ਼ਾਹਰ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।